ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੱਖ ਹੋਣ ਦੇ ਨਾਤੇ ਕੁਝ ਬੇਨਤੀਆਂ ਕਰਨੀਆਂ ਸਨ। ਜੋ ਪਿਛਲੇ ਦਿਨੀ ਘਟਨਾ ਘਟੀ ਹੈ, ਧਰਮਿੰਦਰ ਦੀ ਮੌਤ ਹੋਈ ਹੈ, ਉਹ ਕਈ ਮੇਰੇ ਵੀਰ ਉਹਨਾਂ ਨੂੰ ਕਹੀ ਜਾਂਦੇ ਵੀ ਉਹ ਪੰਜਾਬ ਦਾ ਪੁੱਤ ਸੀ, ਪੰਜਾਬ ਦਾ ਸ਼ੇਰ ਸੀ, ਤੇ ਪਰ ਉਹਨੇ ਪੰਜਾਬ ਵਾਸਤੇ ਕੁਛ ਨਹੀਂ ਕੀਤਾ, ਕਿਉਂਕਿ ਕਦੇ ਵੀ ਉਹ ਮੇਰੇ ਹਿਸਾਬ ਨਾਲ ਤਾਂ ਜਿਉਂ ਉੱਥੇ ਚਲੇ ਗਿਆ, ਉਹ ਪੰਜਾਬ 'ਚ ਆਇਆ ਹੀ ਨਹੀਂ ਕਦੇ। ਕਦੇ ਉਹਨੇ ਆਣ ਕੇ ਦਰਬਾਰ ਸਾਹਿਬ ਮੱਥਾ ਨਹੀਂ ਟੇਕਿਆ। ਲੋਕੀ ਕਹਿੰਦੇ ਕਿ ਉਹ ਜੱਟ ਸੀ, ਪੰਜਾਬ ਦਾ ਪੁੱਤ ਸੀ। ਹੁਣ ਕਈ ਫੁੱਲ ਨੇ ਫੁੱਲੀ ਜਾਂਦੇ, ਉਹ ਇੱਥੇ ਬੋਰਾਂ ਮੋਟਰਾਂ ਦਾ ਕੰਮ ਕਰਦਾ ਰਿਹਾ, ਕੋਈ ਕੁਛ ਕਰਦਾ ਰਿਹਾ, ਸਿਰਫ ਉਹਨੇ ਆਪਣਾ ਬਿਜ਼ਨਸ ਸੈੱਟ ਕੀਤਾ ਮੁੰਬਈ ਜਾ ਕੇ। ਤੇ ਚਲੋ, ਹਰ ਬੰਦੇ ਦਾ ਫਰਜ਼ ਬਣਦਾ ਕਿ ਆਪਣਾ ਬਿਜ਼ਨਸ ਕਰੇ, ਤਰੱਕੀ ਕਰੇ, ਪਰ ਪੰਜਾਬ ਦੀ ਗੱਲ ਨਹੀਂ ਕੀਤੀ ਉਹਨੇ ਕਦੇ ਵੀ। ਨਾ ਉਹਨੇ ਕਦੀ ਸਿੱਖਾਂ ਬਾਰੇ, ਨਾ ਉਹ ਇੱਥੋਂ ਜਾ ਕੇ ਪੰਜਾਬੀ ਬੋਲਣੀ ਵੀ ਭੁੱਲ ਗਏ, ਨਾ ਉਹਦੇ ਮੁੰਡੇ ਗਾਂਹ ਬੋਲਦੇ ਆ, ਨਾ ਉਹਨੇ ਆਪਦੇ ਨਾਂ ਨਾਲ ਕੋਈ ਸਿੰਘ ਲਾਇਆ ਅਜੇ ਤਾਈਂ। ਤੇ ਸਾਡੇ ਲੋਕ ਐਵੇਂ ਕਰੀ ਜਾਂਦੇ ਆ ਵੀ ਉਹ ਸਾਡਾ ਸੀ, ਸਾਡਾ ਸੀ। ਕੋਈ ਵੀ ਅੱਜ ਤੱਕ ਉਹਨੇ ਪੰਜਾਬ ਦਾ ਬਿਆਨ, ਪੰਜਾਬ ਬਾਰੇ ਬਿਆਨ ਨਹੀਂ ਦਿੱਤਾ। ਉਹਦਾ ਮੁੰਡਾ ਵੀ ਗਾਂਹ ਬੀਜੇਪੀ ਵੱਲੋਂ ਜਿੱਤ ਕੇ ਸੰਨੀ ਦਿਓਲ ਗੁਰਦਾਸਪੁਰ ਤੋਂ ਚਲੇ ਗਿਆ, ਪਰ ਕਦੇ ਵੀ ਉਹਨੇ ਪੰਜਾਬ ਬਾਰੇ ਨਹੀਂ ਕੁਛ ਸੋਚਿਆ। ਤੇ ਅੱਜ ਇੱਕ ਫੰਡਲ ਜੀ ਹੋਰ, ਉਹਦਾ ਨਾਮ ਮੈਂ ਭੁੱਲ ਗਿਆ, ਬੋਲੀ ਜਾਂਦੀ ਸੀ ਵੀ ਸਾਡਾ ਸਾਰਿਆਂ ਦਾ ਹੀਰੋ ਸੀ, ਸਾਰੇ ਵਰਲਡ ਦਾ ਹੀਰੋ ਸੀ। ਸਾਡਾ ਹੀਰੋ ਨਹੀਂ ਸੀ, ਨਾ ਅਸੀਂ ਉਹਨੂੰ ਕਦੀ ਫਿਲਮਾਂ ਦੀਆਂ ਦੇਖਦੇ ਹਾਂ। ਸਾਡੇ ਹੀਰੋ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਕੁਛ ਕੀਤਾ, ਸਾਨੂੰ ਮਤਲਬ ਸਾਡੇ ਵਾਸਤੇ ਉਹਨਾਂ ਨੇ ਸਾਰਾ ਆਪਦਾ ਪਰਿਵਾਰ ਵਾਰਿਆ। ਗੁਰੂ ਸਾਹਿਬ ਜੀ ਸਾਡੇ ਹੀਰੋ ਸਨ। ਤੇ ਸਿੱਖਾਂ ਨੂੰ ਕਦੇ ਵੀ ਮਤਲਬ ਇਹੋ ਜਿਹੇ ਜਿਹੜੇ ਲੰਡੇ ਲੁੱਚੇ ਜਿਹੇ ਨੇ, ਕੀ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਮਜਨੂੰ ਬਣਾਵਾਂਗੇ, ਅਸੀਂ ਆਸ਼ਿਕ ਬਣਾਵਾਂਗੇ ਇਹਨਾਂ ਦੀਆਂ ਫਿਲਮਾਂ ਵੇਖ ਕੇ? ਸਾਨੂੰ ਬਚਣਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ ਇਹਨਾਂ ਗੱਲਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।